ਜੇਕਰ ਮਿੱਤਰੋ ਕਦੀ ਸਮੁੰਦਰ ਦਾ ਸਫ਼ਰ ਨਹੀਂ ਕੀਤਾ ਤੇ ਇਹ ਵੀਡੀਓ ਪੂਰੀ ਘੈਂਟ ਹੋਣ ਵਾਲੀ ਹੈ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ Mumbai ਦੀ Elephanta Caves ਦੇ ਵਿੱਚ। ਵੇਖਣ ਵਾਲੀਆਂ ਨੇ ਗੁਫਾਵਾਂ ਸਾਰੀਆਂ। ਇਹ ਆ ਅਰਬ ਸਾਗਰ ਦੇ ਵਿੱਚ ਬਣਿਆ ਨਵੀਂ Mumbai ਨੂੰ ਪੁਰਾਣੀ Mumbai ਨਾਲ ਜੋੜਨ ਵਾਲਾ ਬਾਈ ਕਿਲੋਮੀਟਰ ਦਾ ਲੰਮਾ ਪੁਲ। ਇਹ ਆ Gateway of India ਤੋਂ Elephanta Caves ਦਾ ਰਸਤਾ। ਵੇਖੋ ਸਮੁੰਦਰ ਦੇ ਵਿੱਚ ਕਿੱਦਾਂ ਦੇ ਆਈਲੈਂਡ ਬਣੇ ਆ, ਦਿਲ ਨੂੰ ਖਿੱਚਦੇ ਪਏ ਆ। ਇੱਧਰ ਵੇਖੋ ਦੋਸਤੋ, ਸਮੁੰਦਰ ਦੇ ਵਿੱਚ ਸਮੁੰਦਰੀ ਜਹਾਜ਼ ਕਿਵੇਂ ਤੇਲ ਕੱਢਦੇ ਨੇ ਤੇ ਕਈ ਕਈ ਸਾਲ ਸਮੁੰਦਰ ਦੇ ਵਿੱਚ ਹੀ ਰਹਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ Mumbai ਦੇ ਇੰਡੀਆ ਗੇਟ ਦੇ ਬਿਲਕੁਲ ਪਿਛਲੇ ਬੰਨੇ। ਆਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਇੰਡੀਆ ਗੇਟ ਤੇ ਹੁਣ ਆਪਾਂ ਜਾ ਰਹੇ ਹਾਂ ਐਲੀਫੈਂਟ Caves, ਜਿਹੜਾ ਕਿ ਇੱਕ ਆਈਲੈਂਡ ਹੈ। ਉੱਥੇ ਜਾਣ ਦਾ ਤਕਰੀਬਨ ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਦਾ ਸਫ਼ਰ ਹੈ ਤੇ ਇਹ ਜਿਹੜਾ ਸ਼ਿਪ ਤੇ ਆਪਾਂ ਜਾਂਦੇ ਆ। ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਇੱਕ ਬਣਿਆ ਹੋਇਆ ਆਈਲੈਂਡ ਐਲੀਫੈਂਟ ਕੇਵ, ਤੇ ਜੁੜੇ ਰਿਹਾ ਜੀ ਆਪਣੀ ਵੀਡੀਓ ਦੇ ਨਾਲ।
ਇਹ ਸਰ, Elephanta Caves ਕੇ ਕਿਤਨੇ ਚਾਰਜ लगते हैं?
दो सौ साठ रुपया टिकट है, रिटर्न टिकट है, आना जाना।
तो कितना लंबा सफर है?
एक घंटा जाना, एक घंटा आना, दो घंटा घूमना।
ਇਦਾਂ ਦੀਆਂ ਹੁੰਦੀਆਂ ਨੇ Elephanta Caves ਦੀਆਂ ਟਿਕਟਾਂ ਤੇ ਆਪਣੀਆਂ ਦੋ ਟਿਕਟਾਂ ਹੋ ਗਈਆਂ ਨੇ।
ਲੋ ਜੀ, ਹੁਣ ਆਪਣਾ ਸਫ਼ਰ ਸ਼ੁਰੂ ਹੋਣ ਲੱਗਾ ਹੈ ਤੇ ਹੁਣ ਆਪਾਂ ਇਸ ਕਰੂਜ਼ ਦੇ ਵਿੱਚ ਬੈਠਣ ਲੱਗੇ।
ਹੁਣ ਇਸ ਸ਼ਿਪ ਦੇ ਵਿੱਚ ਬੈਠ ਕੇ ਸਾਨੂੰ ਇਹ ਪਤਾ ਲੱਗਾ ਹੈ ਕਿ ਕਹਿੰਦੇ ਵੀ ਜੇ ਕਿਸੇ ਨੇ ਉੱਪਰ ਵਾਲਾ ਜਹਾਜ਼ ਦੇ ਵਿੱਚ ਨਜ਼ਾਰਾ ਲੈਣਾ ਤੇ ਉਹ ਦਸ ਰੁਪਏ ਐਕਸਟਰਾ ਦੇਣੇ ਪੈਣਗੇ। ये ले ਬਾਬੂ, ਇਹ ਲੀਜੀਏ ਭਾਈ। ਦੋ ਹੈ, ਦੋ ਨਹੀਂ ਹੈ, ਛੋਟਾ ਨਹੀਂ ਹੈ ਜੀ। ਆਪਣਾ ਕਰੂਜ਼ ਤੁਰ ਪਿਆ ਜੇ ਤੇ ਵਿਊ ਤੋਂ ਵਿਊ ਵੇਖੋ ਕਿੱਡਾ ਘੈਂਟ ਹੈ। ਇੱਧਰ ਇੰਡੀਆ ਗੇਟ ਆ, ਉੱਪਰ ਵਾਲਾ ਵਿਊ ਹੈ, ਬਹੁਤ ਘੈਂਟ ਨਜ਼ਾਰਾ ਵੀ। ਇਧਰ ਸ਼ਿਪ ਹੀ ਸ਼ਿਪ ਨਜ਼ਰ ਆ ਰਹੇ ਆ। ਇਦਾਂ ਦੇ ਨਜ਼ਾਰੇ ਵੇਖਣ ਲਈ ਜੁੜੇ ਰਿਹਾ ਜੀ ਆਪਣੇ ਨਾਲ।
ਆਪਣਾ ਕਰੂਜ਼
ਤਕਰੀਬਨ ਦੋ ਕਿਲੋਮੀਟਰ ਅੱਗੇ ਆ ਚੁੱਕਾ ਤੇ ਵਿਊ ਤੁਸੀਂ ਵੇਖੋ ਕਿੰਨਾ ਘੈਂਟ। ਤੇ ਆਪਾਂ Taj Hotal ਤੋਂ ਤੇ ਇੰਡੀਆ ਗੇਟ ਤੋਂ ਦੂਰ ਹੁੰਦੇ ਜਾ ਰਹੇ ਹਾਂ ਦੇਖੋ। ਤੇ ਇੱਧਰ Mumbai ਦੀ ਸ਼ਾਨ ਹੀ ਦਿਖਦੀ ਪਈ ਆ, ਵੇਖਣ ਵਾਲਾ ਸਭ ਕੁਝ ਘੈਂਟ ਹੈ। ਇੱਧਰ ਵੇਖੋ ਜਿਹੜੀ ਆ ਬੰਦਰਗਾਹਾਂ ਬਣੀਆਂ ਹੋਈਆਂ ਨੇ, ਕਿੱਡੀਆਂ ਕਿੱਡੀਆਂ ਵੱਡੀਆਂ ਕਰੇਨਾਂ ਲੱਗੀਆਂ ਹੋਈਆਂ ਨੇ। ਤੇ ਹੁਣ ਆਹ ਆਪਣੇ ਨਾਲ ਜਿਹੜੇ ਆ ਸਫ਼ਰ ਤੇ ਜਾ ਰਹੇ ਨੇ ਤੇ ਇਹ ਵੀ ਪੂਰੀ ਮਸਤੀ ਦੇ ਵਿੱਚ ਨੇ ਸਾਰੇ, ਵਧੀਆ ਘੈਂਟ ਨਜ਼ਾਰਾ ਲੈ ਰਹੇ। ਤੇ ਉਹ ਲੱਗਦਾ ਮੈਨੂੰ ਆਈਲੈਂਡ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਤੇ ਸ਼ਾਂਤ ਜਿਹੜਾ ਸਮੁੰਦਰ ਹੈ, ਬਿਲਕੁਲ ਸ਼ਾਂਤ ਤੇ ਪੂਰੀ ਘੈਂਟ ਗੱਲਬਾਤ।
ਉਹ ਇੱਕ ਨਾ
ਨਾ ਆ ਸਾਹਮਣੇ ਆਈਲੈਂਡ ਨਜ਼ਰ ਆ ਰਿਹਾ, ਇਹ ਸਮੁੰਦਰ ਦੇ ਵਿੱਚ ਹੀ ਬਣਾਇਆ ਆ। ਤੇ ਹੁਣ ਜਿਵੇਂ ਜਿਵੇਂ ਆਪਾਂ ਗਾਂਹ ਹੋ ਸਕਦਾ ਇਦਾਂ ਦੇ ਆਈਲੈਂਡ ਹੋਰ ਨਜ਼ਰ ਆਉਣ।
ਜਾਵਾਂਗਾ
ਤੇ ਆ ਸਾਹਮਣੇ ਤੁਸੀਂ ਵੇਖੋ ਸਮੁੰਦਰ ਦੇ ਵਿਚਕਾਰ ਬਣਿਆ ਆਈਲੈਂਡ ਤੇ ਫੀਲਿੰਗ ਪੂਰੀ ਘੈਂਟ। ਜਿਵੇਂ ਕਹਿ ਦਈਏ ਨਾ ਆਪਾਂ ਬਾਹਰਲੀ ਧਰਤੀ ਤੇ ਵੇਖਦੇ ਆ, ਜਿਵੇਂ ਵੈਸਟ ਇੰਡੀਜ਼ ਤੇ ਜ਼ਿਆਦਾਤਰ ਆਈਲੈਂਡ ਬਣੇ ਹੋਏ ਨੇ, ਤੇ ਉਵੇਂ ਦਾ ਆਈਲੈਂਡ ਇੱਥੇ ਬਣਾਇਆ ਆ। ਘੁੰਮਣ ਵਾਸਤੇ ਸਮੁੰਦਰ ਦੇ ਵਿੱਚ ਵੀ ਕਾਫੀ ਵਧੀਆ ਵਿਊ ਦਿੱਤੇ ਹੋਏ। ਇਧਰੋਂ ਇੱਕ ਹੋਰ ਕਰੂਜ਼ ਆ ਰਿਹਾ ਜਿਹੜਾ ਵਾਪਸੀ ਆਈਲੈਂਡ ਦੀ ਵਾਪਸੀ ਕਰਾ ਕੇ ਲਿਆਇਆ Elephanta ਕੇਵ। ਤੇ ਸਮੁੰਦਰੀ ਜਹਾਜ਼ ਵੇਖੋ ਤੁਸੀਂ ਕਿੱਡੇ ਘੈਂਟ ਘੈਂਟ। ਵੇਖੀ ਬਾਈ ਧਿਆਨ ਨਾਲ, ਹਾਂ, ਪੂਰਾ ਨਾ ਕੰਟੀਨਿਊ ਇੱਥੇ ਜਿਹੜਾ ਜਹਾਜ਼ ਚੱਲਦੇ ਹੀ ਰਹਿੰਦੇ ਨੇ ਸਮੁੰਦਰ ਦੇ ਵਿੱਚ। ਸ਼ਾਂਤ ਪਾਣੀ ਹੈ, ਲਹਿਰਾਂ ਬਿਲਕੁਲ ਸ਼ਾਂਤ ਨੇ ਤੇ ਦੂਰ ਦੂਰ ਤੱਕ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਵਿਊ ਕਾਇਮ ਹੈ। ਤੇ ਇੱਥੋਂ ਜਿਹੜੀ ਆ ਆ ਵੀਰ ਡਰਾਈਵਰੀ ਕਰ ਰਿਹਾ ਇਹ ਕਰੂਜ਼ ਦੀ। ਕੈਸੇ ਹੋ ਭਾਈ, ਠੀਕ ਹੋ? ਬੜੀਆ ਹੋ? ਇਧਰ ਮਸਤੀ ਨਾਲ ਡਰਾਈਵਰੀ ਬਾਈ ਕਰ ਰਿਹਾ, ਬਹੁਤ ਵਧੀਆ ਲੱਗ ਰਿਹਾ। ਸਮੁੰਦਰ ਦੇ ਵਿੱਚ ਸ਼ਾਂਤ ਪਾਣੀ ਦੇ ਵਿੱਚ ਵਿਊ ਵੇਖਣ ਵਾਲਾ ਹੀ ਆ। ਤੇ ਆਪਾਂ ਹੁਣ ਸਾਹਮਣੇ ਫਰੰਟ ਤੇ ਜਾ ਰਹੇ ਹੈਗੇ ਆ ਤੇ ਫਰੰਟ ਦਾ ਵਿਊ ਤੁਹਾਨੂੰ ਦਿਖਾਉਣੇ ਆ ਕਰੂਜ਼ ਦਾ। ਤੇ ਉਹ ਸ਼ਾਇਦ ਉਹ ਵਾਲਾ ਆਈਲੈਂਡ ਹੈ ਜਿੱਥੇ ਆਪਾਂ ਪਹੁੰਚਣਾ ਹੈਗਾ। ਇੱਧਰ ਵੇਖੋ ਕਿੰਨਾ ਵੱਡਾ ਕਰੂਜ਼ ਹੈ। ਇਹਦੇ ਤੇ ਵੀ ਜਿਹੜਾ ਮਾਲ ਦੀ ਢੋਆ ਢਵਾਈ ਕਰਦੇ ਨੇ ਤੇ ਹੁਣ ਸ਼ਾਂਤ ਖੜੇ ਹੋਏ ਨੇ ਤੇ ਜਦੋਂ ਇਹਨਾਂ ਦਾ ਨੰਬਰ ਆਊਗਾ ਤੇ ਫਿਰ ਇਹਨਾਂ ਨੂੰ ਗਾਂਹ ਤੋਰਨਗੇ। ਤੇ ਇਦਾਂ ਹੀ ਸਮੁੰਦਰ ਦੇ ਵਿੱਚ ਤੁਹਾਨੂੰ ਸੈਂਕੜੇ ਜਿਹੜੇ ਆ ਕਰੂਜ਼ ਖੜੇ ਮਿਲ ਜਾਣਗੇ, ਜਿਹੜਾ ਸਮਾਨ ਦੀ ਢੋਆ ਢਵਾਈ, ਜਿਵੇਂ ਮੰਨ ਲਓ ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿਵੇਂ ਇਹ ਹੈਗਾ ਅਰਬ ਸਾਗਰ, ਤੇ ਅਰਬ ਕੰਟਰੀਆਂ ਦੇ ਜਿਵੇਂ ਸਾਊਦੀ ਅਰਬੀਆ, ਦੁਬਈ, ਉਧਰੋਂ ਮਾਲ ਦਾ ਆਉਣਾ ਤੇ ਜਾਣਾ ਲੱਗਿਆ ਰਹਿੰਦਾ। ਤੇ ਜਦੋਂ ਜਦੋਂ ਉਹਨਾਂ ਦਾ ਨੰਬਰ ਲੱਗਦਾ ਤੇ ਇਦਾਂ ਉਹਨਾਂ ਬੰਦਰਗਾਹਾਂ ਤੇ ਜਿਹੜਾ ਮਾਲ ਜਿਹੜਾ Mumbai ਦੀਆਂ ਦੇ ਇੱਥੋਂ ਹੀ ਟਰਾਂਸਫਰ ਹੁੰਦਾ। ਤੇ ਸਾਰੀਆਂ ਇੱਥੇ ਨਾਲ ਨਾਲ ਬਣੀਆਂ ਹੋਈਆਂ ਬੰਦਰਗਾਹਾਂ ਤੇ ਜਹਾਜ਼ ਜਿਹੜੇ ਆ ਥੋੜਾ ਜਿਹਾ ਪਿੱਛੇ ਕਰਕੇ ਖਿਲਾਰ ਦਿੰਦੇ ਆ ਤੇ ਨੰਬਰ ਦੇ ਹਿਸਾਬ ਨਾਲ ਇਹਨਾਂ ਦਾ ਗਾਂਹ ਕੰਮ ਚੱਲਦਾ।
ਦੇਖੋ ਕਿੱਡਾ ਵੱਡਾ ਸਮੁੰਦਰੀ ਬੇੜਾ ਹੈਗਾ। ਸ਼ਾਇਦ ਇਹ ਤੇਲ ਕੱਢਣ ਵਾਲੀ ਇੱਕ ਜਿਹੜਾ ਇਹਨਾਂ ਨੇ ਬੇੜਾ ਤਿਆਰ ਕੀਤਾ ਆ। ਤੋ ਇੱਧਰ ਵੇਖੋ ਤੁਸੀਂ ਤੇ ਇੱਧਰਲੇ ਬੰਨੇ ਵਿਊ ਵੇਖੋ ਕਿੱਡਾ ਕਾਇਮ ਹੈ। ਤੇ ਇੱਧਰ ਪਿੱਲਰ ਕੱਢ ਕੇ ਨਾ ਇਹਨਾਂ ਨੇ ਸਾਰਾ ਕੁਝ ਬਣਾਇਆ ਆ। ਇਹ ਜਿਹੜੇ ਆਪਾਂ ਆਈਲੈਂਡ ਤੇ ਜਾ ਰਹੇ ਆ ਨਾ, ਉਸੇ ਆਈਲੈਂਡ ਦੇ ਰਸਤੇ ਦੇ ਵਿੱਚ ਆਉਂਦਾ। ਤੇ ਉੱਪਰੋਂ ਤੁਸੀਂ ਵੇਖੋ ਵੀ ਕਿੰਨਾ ਜ਼ਿਆਦਾ ਇਹਦਾ ਧੂੰਆਂ ਨਿਕਲ ਰਿਹਾ ਹੈਗਾ। ਤੇਲ ਕੱਢਣ ਵਾਲੀ ਮਸ਼ੀਨ ਹੈ। ਆਹ ਵੇਖੋ ਵੀ ਇਦਾਂ ਜਿਵੇਂ ਜਿਹੜਾ ਸਮੁੰਦਰ ਦੇ ਵਿੱਚੋਂ ਤੇਲ ਕੱਢਦੇ ਨੇ, ਇੱਦਾਂ ਤਕੜਾ ਲਾ ਕੇ ਪ੍ਰੋਜੈਕਟ ਜਿਹਾ, ਉਸ ਤੋਂ ਬਾਅਦ ਚ ਨਿਕਲਦਾ ਤੇਲ। ਤੇ ਸਮੁੰਦਰ ਦੇ ਵਿੱਚ ਹੀ ਜਿਵੇਂ ਬੋਰ ਕਰਦੇ ਨੇ ਤੇ ਉਹਦੇ ਨਾਲ ਹੀ ਇਹ ਸਾਰਾ ਕੁਝ ਟੋਟਲ ਹੀ। ਇਹਦੇ ਉੱਪਰ ਕਾਫੀ ਜ਼ਿਆਦਾ ਲੋਕ ਰਹਿ ਵੀ ਸਕਦੇ ਨੇ। ਇਹਨਾਂ ਵਿੱਚ ਕਮਰੇ ਬਣੇ ਹੁੰਦੇ ਆ, ਰਹਿਣ ਦਾ ਪ੍ਰਬੰਧ ਹੁੰਦਾ ਹੈ। ਤੇ ਇਦਾਂ ਸਮੁੰਦਰ ਦੇ ਵਿੱਚ ਐਡੇ ਐਡੇ ਵੱਡੇ ਜਹਾਜ਼ ਚੱਲਦੇ ਨੇ, ਜਿਹੜੇ ਕਿ ਕਈ ਕਈ ਮਤਲਬ ਸਾਲ ਹੀ ਇਹ ਵਿੱਚੇ ਰਹਿੰਦੇ ਹੈਗੇ ਆ, ਸਾਈਡ ਤੇ ਨਹੀਂ ਲੱਗਦੇ, ਵਿੱਚੇ ਇਹਨਾਂ ਨੇ ਤੁਰਦੇ ਰਹਿਣਾ। ਤੇ ਇਹਦੇ ਉੱਤੋਂ ਮੰਨ ਲਓ ਜੇ ਕਿਸੇ ਨੇ ਐਂਟਰੀ ਕਰਨੀ ਹੈ ਤੇ ਉਹ ਐਂਟਰੀ ਵੀ ਹੋ ਜਾਂਦੀ ਆ, ਅਪ ਡਾਊਨ ਹੋ ਜਾਂਦੇ ਨੇ। ਤੇ ਹੁਣ ਸਮੁੰਦਰ 'ਚ ਜ਼ਿਆਦਾ ਗਹਿਰੇ ਪਾਣੀ ਦੇ ਵਿੱਚ ਹੀ ਜਾਏਗਾ, ਕਿਉਂਕਿ ਅੱਗੇ ਉਦੋਂ ਦਾ ਪਾਣੀ ਘੱਟ ਹੋਇਆ ਤੇ ਥੱਲੇ ਵੀ ਲੱਗ ਜਾਂਦਾ। ਇਹ ਇਹਦਾ ਹਿਸਾਬ ਕਿਤਾਬ ਆ। ਇਹ ਵੇਖੋ, ਜਿਵੇਂ ਮੰਨ ਲਓ ਜਿਹੜਾ ਓਵਰਫਲੋ ਪਾਣੀ ਜਾਂ ਜਿਹੜਾ ਇੱਥੇ ਪਾਣੀ ਵਰਤਦੇ ਨੇ, ਤੇ ਉਹ ਇੱਦਾਂ ਸਮੁੰਦਰ ਦਾ ਪਾਣੀ ਮੰਨ ਲਓ ਦੁਬਾਰਾ ਇਹਨੂੰ ਰਿਕਵਰੀ ਕਰਕੇ ਤੇ ਫਿਰ ਜਿਹੜਾ ਸਮੁੰਦਰ ਦੇ ਵਿੱਚ ਹੀ ਛੱਡਿਆ ਜਾਂਦਾ। ਤੇ ਆਹ ਤੋੜ ਰਸਤਾ ਬਣਾਇਆ ਆ ਸਮੁੰਦਰ ਦੇ ਵਿੱਚ ਵਿੱਚ ਨਾ, ਇਹ ਰਸਤਾ ਬਣਾਇਆ। ਲਗਭਗ ਆਪਣਾ ਸਫ਼ਰ ਚੱਲਦੇ ਨੂੰ ਪੰਤਾਲੀ ਮਿੰਟ ਹੋ ਚੁੱਕੇ ਨੇ। ਤੇ ਹੁਣ ਨਾ ਵੇਖੋ ਵੀ ਆਹ ਛੋਟੇ ਛੋਟੇ ਨਾ ਆਈਲੈਂਡ ਨਜ਼ਰ ਆ ਰਹੇ ਆ। ਜਿਵੇਂ ਆਹ ਦੇਖੋ, ਇੱਕ ਆਹ ਆਈਲੈਂਡ ਹੈ ਤੇ ਇੱਧਰਲੇ ਬੰਨੇ ਇੱਕ ਹੋਰ ਤੁਹਾਨੂੰ ਦਿਖਾਣਾ, ਇੱਕ ਆਹ ਆਈਲੈਂਡ ਹੈ। ਤੇ ਜਿਹੜਾ Elephanta Caves ਹੈ ਉਹ ਸ਼ਾਇਦ ਅਗਲੇ ਬੰਨੇ ਹੋਏਗਾ। ਤੇ ਲਗਭਗ ਪੰਤਾਲੀ ਮਿੰਟ ਹੋ ਗਏ ਆਪਣੇ ਸਫ਼ਰ ਨੂੰ ਚੱਲਦੇ ਹੋਇਆਂ।
ਤੇ ਕਈ ਤਾਂ ਸੌਂ ਵੀ ਗਏ ਆ ਵਿੱਚ ਬੈਠੇ ਬੈਠੇ ਹੀ, ਪਰ ਸਫ਼ਰ ਦਾ ਨਜ਼ਾਰਾ ਬਹੁਤ ਆ ਰਿਹਾ ਹੈਗਾ। ਉਹਨਾਂ ਥੋੜ੍ਹਾ ਹੀ ਰਹਿ ਗਿਆ ਸਫ਼ਰ। ਤੇ ਆਹ ਵਾਲਾ ਸ਼ਾਇਦ Elephanta Caves. ਆ ਜਿਹੜਾ ਤੁਸੀਂ ਬ੍ਰਿਜ ਵੇਖ ਰਹੇ ਜੇ ਨਾ, ਆ ਜਿਹੜਾ ਬ੍ਰਿਜ ਨਜ਼ਰ ਆ ਰਿਹਾ, ਇਹ ਆ ਜਿਹੜਾ ਇਹ ਪੁਰਾਣੀ Mumbai ਆ। ਇੱਧਰਲੇ ਬੰਨੇ ਜਿਹੜੀ ਸਾਰੀ ਆ ਪੁਰਾਣੀ Mumbai ਦਿਖ ਰਹੀ ਆ। ਤੇ ਇਹ ਬ੍ਰਿਜ ਤਕਰੀਬਨ ਤਕਰੀਬਨ ਬਾਈ ਕਿਲੋਮੀਟਰ ਲੰਬਾ ਹੈ। ਨਵੀਂ ਤੋਂ ਪੁਰਾਣੀ Mumbai ਨੂੰ ਜੋੜਨ ਵਾਸਤੇ ਇਸ ਬ੍ਰਿਜ ਦੇ ਉੱਪਰ ਹੀ ਚੱਲਣਾ ਪੈਂਦਾ। ਤੇ ਆਹ ਦੇਖੋ, ਉਹ ਥੋੜ੍ਹੀਆਂ ਜਿਹੀਆਂ ਬਿਲਡਿੰਗਾਂ ਘੱਟ ਦਿਖ ਰਹੀਆਂ ਹੈਗੀਆਂ ਨੇ। ਤੇ ਇੱਧਰ ਜਿਵੇਂ ਜਿਵੇਂ ਆਪਾਂ ਅੱਗਾ ਵਧ ਰਹੇ ਹਾਂ, ਇੱਧਰਲੇ ਬੰਨੇ ਨਵੀਂ Mumbai ਆ ਜਾਂਦੀ ਹੈ। ਜਿਵੇਂ ਆਪਣਾ ਇੱਧਰ ਜਾਣਾ, ਆਪਣਾ ਸਫ਼ਰ ਇਹ ਵਾਲੀ ਸਾਈਡ ਤੇ ਆ। ਇਹ ਨਵੀਂ Mumbai ਨੂੰ ਬਾਈ ਕਿਲੋਮੀਟਰ ਦਾ ਸਫ਼ਰ ਹੈ ਇਸ ਬ੍ਰਿਜ ਤੇ। ਤੇ ਬ੍ਰਿਜ ਵੇਖੋ ਕਿੰਨੀ ਜ਼ਿਆਦਾ ਮਿਹਨਤ ਕਰਕੇ ਬ੍ਰਿਜ ਬਣਾਇਆ ਗਿਆ। ਇਸ ਬ੍ਰਿਜ ਦੇ ਉੱਪਰ ਟੂ ਵੀਲਰ ਅਲਾਊਡ ਨਹੀਂ ਹੈਗਾ, ਸਿਰਫ ਫੋਰ ਵੀਲਰ ਹੀ ਹੈ। ਤੇ ਜਿਵੇਂ ਐਕਸਪ੍ਰੈਸ ਹਾਈਵੇ ਚੱਲਦੇ ਆ ਨਾ, ਉਹੀ ਚੀਜ਼ ਹੀ ਹੈ।
ਆਹ ਸਾਹਮਣੇ ਨਜ਼ਰ ਆ ਰਿਹਾ ਹੈ Elephanta Caves, ਤੇ ਇਹਦੀ ਸ਼ੇਪ ਇਸ ਪਹਾੜ ਦੀ ਐਲੀਫੈਂਟ ਤਰ੍ਹਾਂ, ਤਾਂ ਕਰਕੇ ਇਹਦਾ ਨਾਮ ਹੀ Elephanta Caves ਰੱਖਿਆ ਗਿਆ।
ਤੇ ਹੁਣ ਆਪਣਾ ਤਕਰੀਬਨ ਇੱਕ ਘੰਟੇ ਦਾ ਸਫ਼ਰ ਪੂਰਾ ਹੋ ਚੁੱਕਾ ਤੇ ਇੱਧਰਲੇ ਬੰਨੇ ਹੁਣ ਆਪਾਂ ਉਤਰਾਂਗੇ। ਇਹ ਇੱਧਰ ਬਣਿਆ ਜਿਹੜਾ ਪਹਾੜ ਤੇ ਜੋ ਵੀ ਇਹ ਇਹਨਾਂ ਦਾ ਸਿਸਟਮ ਆ, ਉਹ ਆਪਾਂ ਵੇਖ ਕੇ ਆਵਾਂਗੇ Elephanta Caves ਦਾ। ਤੇ ਇਹ ਜਹਾਜ਼ ਹੁਣ ਇਸ ਜਗ੍ਹਾ ਤੇ ਆਪਾਂ ਨੂੰ ਲੈਂਡ ਕਰਵਾਏਗਾ। ਹੁਣ ਆਪਾਂ ਹੇਠਲੇ ਬੰਨੇ ਜਾਂਦੇ ਹਾਂ। ਟੂਰਿਸਟ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਘੁੰਮਣ ਆਉਂਦੇ ਨੇ। ਤੇ ਇੱਥੇ ਤੁਸੀਂ ਵੇਖੋ ਵੀ ਕਿਵੇਂ ਕਿੰਨੀਆਂ ਜ਼ਿਆਦੀਆਂ ਸ਼ਿਪਾਂ ਵੀ ਖੜੀਆਂ ਹੋਈਆਂ ਨੇ। ਲਓ ਜੀ, ਆਪਾਂ ਆ ਗਏ ਹੇਠਲੇ ਬੰਨੇ ਤੇ ਇੱਧਰਲੇ ਬੰਨੇ ਆਪਣੇ ਵਾਲਾ ਕਰੂਜ਼ ਗਿਆ ਖੜ। ਹੁਣ ਉਤਰਦੇ ਹਾਂ ਥੱਲੇ। ਤੇ ਕਰੂਜ਼ ਦਾ ਵਿਊ ਵੇਖੋ, ਲਾਈਨ ਸਿਰ ਲੱਗੇ ਹੋਏ ਆ। ਤੇ ਆ ਟੋਟਲ ਵੇਖੋ ਕਰੂਜ਼ ਹੀ ਕਰੂਜ਼ ਨਜ਼ਰ ਆਉਣਗੇ। ਤੇ ਆਪਣਾ ਜਿਹੜਾ ਸਟੇਸ਼ਨ ਹੈ, ਅੱਡਾ ਹੈ, ਉਹ ਇਸ ਜਗ੍ਹਾ ਤੇ ਹੈ। ਇੱਥੋਂ ਆਪਾਂ ਹੁਣ ਉਤਰਾਂਗੇ ਤੇ ਅੱਗੇ ਦਾ ਸਫ਼ਰ ਸ਼ੁਰੂ ਹੋਏਗਾ। ਲਓ ਜੀ, ਉਧਰਲੇ ਬੰਨੇ ਹੁਣ ਆਪਾਂ ਉਤਰਾਂਗੇ। ਉਤਾਰਨ ਤਾਂ ਨਾਲ ਲੱਗ ਗਿਆ ਜਹਾਜ਼ ਬਿਲਕੁਲ। ਤੇ ਇਦਾਂ ਇਹਦੇ ਨਾ ਪੂਰੇ ਟਾਇਰ ਹੀ ਟਾਇਰ ਲੱਗੇ ਹੋਏ ਆ ਜਹਾਜ਼ ਦੇ ਵਿੱਚ, ਕਰੂਜ਼ ਦੇ ਸਾਰੇ ਬੰਨੇ ਟਾਇਰ ਲੱਗੇ ਹੋਏ ਆ। ਜਿਵੇਂ ਮੰਨ ਲਓ ਵੀ ਇਹਦਾ ਨਾਲ ਲੱਗਦਾ ਤੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਨੁਕਸਾਨ ਨਾ ਹੋ ਸਕੇ, ਇਸ ਕਰਕੇ ਟਾਇਰਾਂ ਦੇ ਨਾਲ ਆਲੇ ਦੁਆਲੇ ਅੱਗੇ ਪਿੱਛੇ ਸਾਰੇ ਟਾਇਰ ਹੀ ਨਜ਼ਰ ਆਉਣਗੇ ਤੁਹਾਨੂੰ। ਕਿਉਂਕਿ ਜਦੋਂ ਇਹ ਬੰਦਰਗਾਹ ਦੇ ਨਾਲ ਜਦੋਂ ਇਹਨੇ ਜਹਾਜ਼ ਨੇ ਲੱਗਣਾ ਹੁੰਦਾ ਤੇ ਉਸ ਜਗ੍ਹਾ ਤੇ ਇਹ ਟਾਇਰ ਜਿਹੜੇ ਆ ਇਹਨੂੰ ਸਪੋਰਟ ਇੱਕ ਕਰਦੇ ਗਏ ਆ ਵੀ ਕੋਈ ਇਹਦੇ ਨੁਕਸਾਨ ਨਾ ਹੋਵੇ ਕਿਸੇ ਤਰ੍ਹਾਂ ਦਾ। ਤੇ ਇਹ ਹੁਣ ਸਾਰੇ ਜਿਹੜੇ ਆਪਣੇ ਨਾਲ ਦੇ ਇਹ ਉਤਰ ਰਹੇ ਨੇ। ਇਹ ਆ ਸਟੇਸ਼ਨ ਬਣਿਆ ਆ ਜਿੱਥੇ ਜਹਾਜ਼ਾਂ ਦੇ ਉੱਪਰ ਜਿਹੜੇ ਨੇ ਲੋਕ ਚੜ੍ਹਦੇ ਤੇ ਉਤਰਦੇ ਨੇ, ਨਾਲ ਜਹਾਜ਼ ਜਿਹੜੇ ਲੱਗ ਜਾਂਦੇ ਆ। ਤੇ ਇੱਧਰਲੇ ਬੰਨੇ ਤੁਸੀਂ ਵੇਖੋ, ਜਿਹੜਾ ਆਪਣਾ ਐਲੀਮੈਂਟ Caves ਆਪਾਂ ਵੇਖਣ ਜਾਣੇ ਆ, ਉਹ ਇਸ ਰਸਤੇ ਤੇ ਚੱਲਾਂਗੇ। ਆਪਣੇ ਸਫ਼ਰ ਵੱਲ ਵਧ ਰਹੇ ਆ। ਤੇ ਇੱਥੇ ਨਾ ਜਿੰਨੀਆਂ ਦੁਕਾਨਾਂ ਬਣੀਆਂ, ਸ਼ਾਪਸ ਬਣੀਆਂ ਹੋਈਆਂ ਤੇ ਖਾਣ ਪੀਣ ਦਾ ਜੋ ਵੀ ਆ, ਪਰ ਜਿਵੇਂ ਤੁਸੀਂ ਜ਼ਿਆਦਾਤਰ ਵੇਖਦੇ ਹੋਵੋਗੇ ਵੀ ਜਿੱਥੇ ਸੈਰ ਸਪਾਟਾ ਹੁੰਦਾ ਉੱਥੇ ਜਗ੍ਹਾ ਇਹੋ ਜਿਹੀਆਂ ਜਗ੍ਹਾ ਤੇ ਖਾਣ ਪੀਣ ਵਾਲੀ ਹਰ ਚੀਜ਼ ਜਿਹੜੀ ਉਹ ਮਹਿੰਗੀ ਹੁੰਦੀ ਆ, ਪਰ ਇੱਥੇ ਨਾਰਮਲ ਰੇਟ ਹੀ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈ ਖਾਣ ਪੀਣ ਦਾ। ਲਓ ਜੀ, ਇਸ ਸਫ਼ਰ ਦੀ ਸਭ ਤੋਂ ਖੂਬਸੂਰਤ ਤੁਹਾਨੂੰ ਚੀਜ਼ ਵਿਖਾਉਣੇ ਆ। ਆਹ ਦੇਖਿਓ, ਦੇਖੋ ਪੂਰੀ ਘੈਂਟ ਚੀਜ਼ ਹੈ।
ਲਓ ਵੀ, ਟੋਏ ਟ੍ਰੇਨ ਆ ਗਈ ਸਫ਼ਰ ਕਰਨ ਵਾਲੀ। ਪੂਰੀ ਘੈਂਟ ਲੱਗਦੀ ਪਈ ਕਿ ਨਹੀਂ? ਆਇਆ ਮਜ਼ਾ ਸਫ਼ਰ ਕਰਨ ਦਾ ਤੁਹਾਨੂੰ ਵੀ, ਨਾਲ ਵੀਡੀਓ ਵੇਖਣ ਦਾ। ਇੱਥੇ ਟ੍ਰੇਨ ਤੇ ਜਾਣ ਵਾਸਤੇ ਵੀ ਪ੍ਰਬੰਧ ਹੈਗਾ ਤੇ ਜੇ ਕਿਸੇ ਨੇ ਪੈਦਲ ਜਾਣਾ ਤਾਂ ਪੈਦਲ ਵੀ ਜਾ ਸਕਦਾ। ਇਹ ਛੋਟੀ ਜਿਹੀ ਟ੍ਰੇਨ ਬਣਾਈ ਹੋਈ ਹੈ ਯਾਤਰੀਆਂ ਨੂੰ। ਲੋ ਟ੍ਰੇਨ ਹੁਣ ਇਧਰਲੇ ਬੰਨੇ ਸਵਾਰੀਆਂ ਲੈ ਕੇ ਆ ਰਹੀ ਆ। ਇਹ ਟ੍ਰੇਨ ਦਾ ਸੀਨ ਵੀ ਵੇਖਣ ਵਾਲਾ। ਵਧੀਆ ਵਧੀਆ ਵਧੀਆ। Elephanta Caves ਤੇ ਜਦੋਂ ਆਪਾਂ ਐਂਟਰ ਕਰਦੇ ਨਾ, ਉੱਥੇ ਵੀ ਇੱਕ ਛੋਟੀ ਜਿਹੀ ਟਿਕਟ ਲੱਗਦੀ ਹੈ, ਸਿਰਫ ਪੰਜ ਕੁ ਰੁਪਏ ਦੀ ਟਿਕਟ ਹੈ, ਜਿਹੜੀਆਂ ਕਿ ਅੱਗੇ Caves ਆਪਾਂ ਨੂੰ ਵੇਖਣ ਨੂੰ ਮਿਲਣਗੀਆਂ। ਥੋੜਾ ਜਿਹਾ ਹੋਰ ਅੱਗੇ ਵਧ ਰਹੇ ਹਾਂ ਤੇ ਇੱਥੇ ਇੰਟਰਨੈਸ਼ਨਲ ਯਾਤਰੀ ਬਹੁਤ ਜ਼ਿਆਦਾ ਆਉਂਦੇ ਨੇ। ਤੁਹਾਨੂੰ ਹੋਰ ਗਾਂਹ ਦੇ ਨਜ਼ਾਰੇ ਵਿਖਾਉਣੇ ਆ Elephanta Caves ਤੇ। ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ, ਇਹ ਪਲੇਨ ਨਹੀਂ ਜਗ੍ਹਾ ਹੈਗਾ ਤੇ ਉੱਪਰ ਜਾ ਕੇ ਅੱਗੇ Caves ਨਜ਼ਰ ਆਉਣਗੀਆਂ। ਆ ਜਿਹੜੀਆਂ ਉੱਪਰ ਛਾਂ ਕਰਨ ਵਾਸਤੇ ਨਾ ਪੱਲੀਆਂ ਜਿਹੀਆਂ ਪਾਈਆਂ ਹੋਈਆਂ ਨੇ ਤੇ ਬਹੁਤ ਵਧੀਆ ਵਿਊ ਆਉਂਦਾ ਇਹਦਾ। ਉੱਥੋਂ ਚੜ੍ਹ ਕੇ ਆਏ ਸੀਗੇ ਤੇ ਹੁਣ ਅਜੇ ਵੀ ਚੜ੍ਹ ਰਹੇ ਆ ਤੇ ਸਾਹ ਵੀ ਚੜ੍ਹਦਾ ਪਿਆ। ਹੌਲੀ ਹੌਲੀ ਆਪਾਂ ਵਧ ਰਹੇ ਆ ਆਪਣੀ ਮੰਜ਼ਿਲ ਵੱਲ। ਭੀੜ ਵੀ ਇੱਥੇ ਕਾਫੀ ਆ, ਕਿਉਂਕਿ ਜਿਵੇਂ ਜਿਵੇਂ ਅੱਗੇ ਜਾਂਦੇ ਨਾ, ਗਲੀ ਜਿਹੜੀ ਆ ਟਾਈਟ ਹੋ ਜਾਂਦੀ, ਜਿੱਥੋਂ ਲੰਘਣਾ ਉਹ ਰਸਤਾ ਟਾਈਟ ਹੁੰਦਾ ਜਾਂਦਾ, ਇਸ ਕਰਕੇ ਭੀੜ ਜ਼ਿਆਦਾ ਇੱਥੇ ਹੈ।
ਤੇ ਚੱਲ ਰਹੇ ਹਾਂ ਤਾਂ ਆਹ ਦੇਖਿਆ ਬਹੁਤ ਸੋਹਣਾ ਸਮਾਨ ਪਿਆ ਆ। ਆਹ ਦੇਖੋ ਕਿੰਨਾ ਵਧੀਆ ਲੱਗ ਰਿਹਾ। ਇੱਧਰਲੇ ਬੰਨੇ ਵੀ ਵੱਖਰਾ ਹੀ ਆ ਸਮਾਨ, ਜਿਹੜਾ ਤੁਸੀਂ ਵੈਸੇ ਘੱਟ ਹੀ ਦੇਖਿਆ ਹੋਵੇਗਾ ਇਹਦੇ ਨਾਲ ਦਾ। ਉਹ ਕਿੰਨਾ ਸੋਹਣਾ ਸਮਾਨ ਪਿਆ ਆ। ਇੱਧਰਲੇ ਬੰਨੇ ਪਈਆਂ ਹੋਈਆਂ ਨੇ ਮੂਰਤੀਆਂ ਭਗਵਾਨ ਦੀਆਂ, ਬੁੱਧ ਦੀਆਂ, ਸਟੂਪੇ, ਬਹੁਤ ਕੁਛ ਹੈ। ਹੁਣ ਇੱਕ ਡੇਢ ਕਿਲੋਮੀਟਰ ਚੱਲਣ ਤੋਂ ਬਾਅਦ ਦੇ ਵਿੱਚ ਆਖਰ ਆਪਾਂ ਪਹੁੰਚ ਗਏ Elephanta Caves ਤੇ। ਤੇ ਹੁਣ ਆਪਾਂ Caves ਜਿਹੜੀਆਂ ਦੇਖਾਂਗੇ, ਜਿਹਦਾ ਨਾਂ Elephanta Caves ਰੱਖਿਆ। ਵੇਖਦੇ ਹਾਂ ਕੀ ਕੁਛ ਹੈਗਾ।
ਇਹਨਾਂ ਇੱਥੇ ਟਿਕਟਾਂ ਦਾ ਚੱਕਰ ਬਾਹਲਾ ਹੀ ਆ। ਇੱਥੇ ਵੀ ਜਿਹੜੀ ਟਿਕਟ ਹੈ ਚਾਲੀ ਰੁਪਏ ਦੀ ਟਿਕਟ ਕੱਟਦੇ ਨੇ, ਉਸ ਤੋਂ ਗਾਂਹ ਅੰਦਰ ਫਿਰ ਜਾਣ ਦਿੰਦੇ ਨੇ। ਮਤਲਬ ਤੀਜੀ ਵਾਰੀ ਅਸੀਂ ਟਿਕਟ ਕਟਾ ਰਹੇ ਹਾਂ, ਕਦੀ ਸ਼ਿਪ ਦਾ, ਕਦੀ ਉੱਪਰ ਜਾਣ ਦਾ, ਕਦੀ ਨੀਚੇ। ਇੱਥੇ ਕਹਿ ਰਹੇ ਬਸ ਵੀਡੀਓ ਨਹੀਂ ਬਣਾ ਸਕਦੇ, ਬਾਕੀ ਵੇਖਦੇ ਹਾਂ ਕੀ ਕਹਿੰਦੇ ਅੱਗੇ।
ਜਿਹੜੀਆਂ ਜਿਨ੍ਹਾਂ ਦਾ ਨਾਂ ਦਿੱਤਾ ਗਿਆ ਐਲੀਫੈਂਟ Caves, ਤੇ ਇਹ ਜਿਹੜੀਆਂ ਨਾ ਕਾਫੀ ਮੰਨ ਲਓ ਵੀ ਪੰਜਵੀਂ ਸਦੀ ਹੋ ਗਈ ਤੇ ਇਹ ਪੁਰਾਣੀਆਂ ਨੇ ਬੁੱਧ ਦੇ ਟਾਈਮ ਦੀਆਂ, ਤੇ ਉਧਰੋਂ ਜਿਵੇਂ ਆਪਾਂ ਕਹਿ ਸਕਦੇ ਹਾਂ ਭਗਵਾਨ ਸ਼ਿਵ ਦੇ ਟਾਈਮ ਦੀਆਂ ਇਹ ਗੁਫਾਵਾਂ ਬਣੀਆਂ। ਵੇਖੋ ਆਹ ਕਿੰਨੀ ਡੂੰਘੀ ਗੁਫਾ, ਇਹਦੇ ਵਿੱਚ ਆ ਕੀ ਪੱਥਰ ਪੁੱਥਰ ਜਿਹੇ ਸੱਟੇ ਹੋਏ ਨੇ। ਇੱਕ ਗੁਫਾ ਇਹ ਆ ਇਧਰਲੇ ਬੰਨੇ। ਇਸ ਥਾਂ ਤੇ ਨਾ ਕਾਫੀ ਮੰਨ ਲਓ ਅੰਗਰੇਜ਼ਾਂ ਨੇ ਵੀ ਇੱਥੇ ਆਪਣਾ ਬਣਾਇਆ, ਸਟੈਚੂ ਵਗੈਰਾ ਬਣੇ ਹੋਏ ਅੰਗਰੇਜ਼ਾਂ ਦੇ ਵੀ ਆ, ਤੇ ਜਦੋਂ ਦੂਸਰੇ ਆਏ ਪੁਰਤਗਾਲੀ, ਉਹਨਾਂ ਦਾ ਵੀ ਇਤਿਹਾਸ ਇੱਥੇ ਲਿਖਿਆ ਹੋਇਆ।
ਜਿਹੜੀਆਂ ਉਦੋਂ ਦੀਆਂ ਉਹਨਾਂ ਨੇ ਪਾਣੀ ਦੀਆਂ ਹੋਡੀਆਂ ਬਣਾਈਆਂ ਸੀ, ਜਿਵੇਂ ਮੰਨ ਲਓ ਇੱਕ ਘਰ ਹੀ ਬਣੇ ਹੋਏ ਸੀ, ਜਿਹੜੇ ਇੱਥੇ ਆਣ ਕੇ ਭਗਤੀ ਵਗੈਰਾ ਕਰਦੇ ਸੀ। ਉਹਨਾਂ ਦੇ ਘਰ ਆ ਵੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ।
ਇੱਥੇ ਅੰਗਰੇਜ਼ ਇਹਨਾਂ ਚੀਜ਼ਾਂ ਨੂੰ ਬਹੁਤ ਸ਼ੌਂਕ ਨਾਲ ਵੇਖਦੇ ਆ। ਇੱਧਰਲੇ ਬੰਨੇ ਗੁਫਾਵਾਂ ਜਿਹੜੀਆਂ ਮੰਨ ਲਓ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਗੇਟ ਬਣੇ ਹੋਏ ਆ। ਤੇ ਇੱਧਰਲੇ ਬੰਨੇ ਜਿਵੇਂ ਆਪਾਂ ਪਹਿਲਾਂ ਆਹ ਵੇਖ ਕੇ ਆਏ ਸੀ ਤੇ ਹੁਣ ਇੱਧਰਲੇ ਬੰਨੇ ਇਦਾਂ ਸ਼ਾਇਦ ਚਾਰ ਪੰਜ ਹੈਗੀਆਂ ਗੁਫਾਵਾਂ। ਅੰਦਰਲੇ ਬੰਨੇ ਕੋਈ ਖਾਸ ਨਹੀਂ ਹੈਗਾ, ਇੱਕ ਦਰਵਾਜ਼ੇ ਜੇ ਦਰਵਾਜ਼ੇ ਮਤਲਬ ਇੱਕ ਗੇਟ ਹੀ ਬਣੇ ਹੋਏ ਆ ਅੰਦਰਲੇ ਬੰਨੇ ਜਾਣ ਵਾਸਤੇ, ਅੰਦਰ ਕੋਈ ਖਾਸ ਨਹੀਂ ਨਜ਼ਰ ਆ ਰਿਹਾ। ਪੁਆਇੰਟ ਬਣਾਇਆ ਹੋਇਆ ਇੱਕ ਇੱਧਰ ਵਾਲਾ, ਇੱਕ ਇਹ ਵਾਲਾ ਪੁਆਇੰਟ ਬਣਾਇਆ ਹੋਇਆ ਤੇ ਇੱਧਰ ਵੀ ਗੁਫਾਵਾਂ ਹੈਗੀਆਂ ਨੇ। ਤੇ ਇੱਥੇ ਸ਼ਾਇਦ ਇਹਨਾਂ ਨੇ ਕੁਛ ਨਾ ਹਿਸਟਰੀ ਲਿਖੀ ਹੋਈ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਜੇ ਇਹਨਾਂ ਨੇ ਕੋਈ ਫੋਟੋ ਵਗੈਰਾ ਖਿੱਚਣ ਦਿੱਤੀ।
ਪੈਂਦਾ ਨਾ
ਕੁਛ ਇਤਿਹਾਸ ਤੇ ਕੁਛ ਪਿਛੋਕੜ ਵਗੈਰਾ ਕੁਛ ਇਹਦੇ ਵਿੱਚ ਲਿਖਿਆ। ਇੱਕ ਤਾਂ ਇਹਨਾਂ ਦੀ ਇੱਥੋਂ ਦੀ ਭਾਸ਼ਾ ਤੇ ਕੁਛ ਹਿੰਦੀ ਤੇ ਇੰਗਲਿਸ਼। ਚਾਰ ਨੰਬਰ ਹੈ ਗੁਫਾ। ਤੇ ਅੰਦਰ ਅੰਦਰਲੇ ਬੰਨੇ ਵੇਖੋ ਆਹ ਕੁਛ ਹੈਗਾ, ਹਨੇਰਾ ਬਹੁਤ ਜ਼ਿਆਦਾ ਤੇ ਕੁਛ ਨਜ਼ਰ ਨਹੀਂ ਆ ਰਿਹਾ ਕਿਤੇ ਭਾਲੂ ਅੰਦਰਲੇ ਬੰਨੇ ਆ। ਇੱਧਰ ਸ਼ਿਵ ਜੀ ਦਾ ਮੈਨੂੰ ਲੱਗਦਾ ਸ਼ਿਵਲਿੰਗ ਜਿਹੜਾ ਜਿਹਨੂੰ ਕਹਿੰਦੇ ਉਹ ਪਿਆ ਆ। ਤੇ ਸਾਫ ਸਫਾਈ ਆ ਵੈਸੇ, ਧਿਆਨ ਬਹੁਤ ਰੱਖਦੇ ਇਹਨਾਂ ਚੀਜ਼ਾਂ ਦਾ, ਨੂੰ ਸੰਭਾਲ ਕੇ ਰੱਖਿਆ ਆ।
ਕੁਦਰਤੀ ਚੀਜ਼ਾਂ
ਇੱਧਰਲੇ ਬੰਨੇ ਨਾ ਸਰੀਏ ਪਾ ਕੇ ਇਹ ਗੁਫਾਵਾਂ ਬਣਾਈਆਂ ਹੋਈਆਂ ਨੇ, ਉਸ ਤੋਂ ਬਾਅਦ 'ਚ ਸ਼ਾਇਦ ਇਹਨਾਂ ਨੇ ਇਹਨੂੰ ਰੀਨਿਊ ਕੀਤਾ ਹੋਵੇ, ਆ ਵਿੱਚੋਂ ਸਰੀਏ ਨਿਕਲਦੇ ਪਏ ਨੇ। ਸਾਈਡ ਤੇ ਆਪਾਂ ਚੱਲ ਕੇ ਆ ਰਹੇ ਸੀ ਤੇ ਉੱਥੇ ਨਾ ਲਾਸਟ ਗੁਫਾਵਾਂ ਦਾ ਪੁਆਇੰਟ ਹੈਗਾ, ਉਸ ਤੋਂ ਅਗਾਂਹ ਹੋਰ ਦੂਜੀ ਸਾਈਡ ਤੇ ਆਪਾਂ ਨੂੰ ਜਾਣਾ ਪਵੇਗਾ। ਇਹ ਵੀ ਤੁਸੀਂ ਦੇਖ ਲਓ, ਛੋਟੇ ਛੋਟੇ ਇਹਨਾਂ ਨੇ ਕਮਰੇ ਬਣੇ ਹੋਏ ਗੁਫਾਵਾਂ ਦੇ ਵਿੱਚ ਤੇ ਘੁੰਮਣ ਵਾਸਤੇ ਇਹਨਾਂ ਨੇ ਬਹੁਤ ਕੁਛ ਮੰਨ ਲਓ ਮੋਡੀਫਾਈ ਵੀ ਕੀਤਾ ਆ, ਤੇ ਰੀਅਲ ਦੇ ਵਿੱਚ ਵੀ ਕੁਛ ਹੈਗਾ ਤੇ ਕੁਛ ਇਹਨਾਂ ਨੇ ਬਾਅਦ ਚ ਸੈੱਟ ਕੀਤਾ। ਤੇ ਇੱਥੇ ਵੇਖੋ ਆਣ ਕੇ ਲੋਕ ਆਪਣੀਆਂ ਫੋਟੋਆਂ ਸੈਲਫੀਆਂ ਕਰਾਉਂਦੇ ਪਏ ਨੇ ਤੇ ਵਿਊ ਇੱਥੋਂ ਦਾ ਬਹੁਤ ਸਾਫ਼ ਸੁਥਰਾ ਨਜ਼ਰ ਆ ਰਿਹਾ। ਆਹ ਦੇਖੋ, ਆਹ ਦੇਖ ਲਓ ਇੱਥੋਂ ਦਾ ਲਾਸਟ ਵਿਊ ਇੱਧਰ ਵਾਲੀ ਸਾਈਡ ਦਾ।
ਇਹ ਲਾਸਟ ਗੁਫਾ ਇੱਧਰ ਵਾਲੀ ਸਾਈਡ ਦੀ ਵੇਖ ਕੇ ਹੁਣ ਆਪਾਂ ਦੂਜੀ ਸਾਈਡ ਤੇ ਜਾਂਦੇ ਆ। ਤੇ ਕਹਿ ਰਹੇ ਸੀਗੇ ਸ਼ਾਇਦ ਜਿਹੜਾ ਬ੍ਰਿਟਿਸ਼ ਕਾਲ ਦਾ ਜਦੋਂ ਸਮਾਂ ਸੀਗਾ, ਉਧਰ ਵੀ ਜਿਹੜਾ ਅੰਗਰੇਜ਼ਾਂ ਦੀ ਕੋਈ ਤੋਪ ਵਗੈਰਾ ਪਈ ਹੋਈ ਹੈ, ਉਹ ਵੇਖ ਕੇ ਆਉਣੀ ਆਪਾਂ।
ਇੱਕ ਪੁਆਇੰਟ ਇੱਧਰਲੇ ਬੰਨੇ ਦਿੱਤਾ ਆ ਤੇ ਹੁਣ ਵੈਸੇ ਨਾ ਇਹ ਸੇਮ ਹੀ ਹੈ ਗੁਫਾਵਾਂ, ਸਾਨੂੰ ਕੋਈ ਵੱਖਰਾ ਨਜ਼ਰ ਨਹੀਂ ਆਇਆ ਹੈਗਾ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਇੱਧਰਲੇ ਬੰਨੇ ਵਾਪਸੀ ਕਰਨ ਦੀ। ਜਗ੍ਹਾ ਤੇ ਖੜ ਕੇ ਨਾ ਤੁਹਾਨੂੰ ਵਿਊ ਦਿਖਾ ਦਿੰਨੇ ਆ। ਜਿਵੇਂ ਮੰਨ ਲਓ ਇੱਧਰਲੇ ਬੰਨੇ ਉਹ ਪੁਲ ਬਣਿਆ ਆ, ਆ ਦੂਰ ਪੁਲ ਨਜ਼ਰ ਆ ਰਿਹਾ ਤੇ ਇੱਥੋਂ ਆਪਾਂ ਆਏ ਸੀ, ਉਹ ਪਿੱਛੇ ਜਿਹੜਾ ਪੁਆਇੰਟ ਬਣਿਆ ਆ ਉਹ ਦੇਖੋ, ਉਹ ਜਿਹੜਾ ਪੁਆਇੰਟ ਨਜ਼ਰ ਆ ਰਿਹਾ ਨਾ, ਆਹ ਦੇਖੋ ਜ਼ੂਮ ਕਰਕੇ, ਆਹ ਪੁਆਇੰਟ ਤੋਂ ਆਪਾਂ ਆਏ ਸੀਗੇ। ਇੱਥੇ ਕਰੂਜ਼ ਨੇ ਆਪਾਂ ਨੂੰ ਉਤਾਰਿਆ ਸੀ ਤੇ ਇੱਥੇ ਹੀ ਟ੍ਰੇਨ ਚੱਲਦੀ, ਇੱਥੇ ਦਾ ਵਿਊ ਵੇਖਣ ਵਾਲਾ।
ਤੁਰ ਤੁਰ ਕੇ ਤੇ ਭੁੱਖ ਬਹੁਤ ਲੱਗ ਗਈ ਏ ਤੇ ਇੱਥੇ ਨਾ ਦਿੰਦੇ ਆ ਫਰੂਟ, ਤੇ ਫਰੂਟ ਦਾ ਰੇਟ ਜਿਹੜਾ ਨਾ ਉਹ ਜਾਇਜ਼ ਹੀ ਏ, ਤੇ ਪੰਜਾਹ ਕੁ ਰੁਪਏ ਦੀ ਇੱਕ ਪਲੇਟ, ਤੇ ਉਹ ਆਪਾਂ ਫਰੂਟ ਲੈਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਵਾਪਸੀ ਵੱਲ ਰਵਾਨਾ ਕਰਾਂਗੇ। ਤੇ ਆਪਾਂ ਹੁਣ ਫਰੂਟ ਲੱਗਿਆ ਖਾਣ ਤੇ ਆਹ ਦੁਕਾਨ ਤੋਂ ਲਿਆ, ਤੇ ਉਹ ਆਂਟੀ ਤਾਂ ਮੈਨੂੰ ਲੱਗਦਾ ਜਮਾਂ ਹੀ ਖੋਤੀ ਹੈ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ, ਤੇ ਇਹ ਉਹਨਾਂ ਕੋਲੋਂ ਲੈ ਲਿਆ। ਤੇ ਹੁਣ ਫਰੂਟ ਖਾਣੇ ਤੇ ਫਿਰ ਗਾਂਹ ਚੱਲਦੇ। ਇਹ ਤਾਂ ਪਤਾ ਨਹੀਂ ਘਰੋਂ ਲੜ ਲੁੜ ਕੇ ਆਈ, ਮੈਂ ਕਿਹਾ ਤੇਰੇ ਕੋਲੋਂ ਨਹੀਂ ਫਿਰ ਲੈਂਦੇ ਇਹ। ਸਾਹਮਣੇ ਆ ਫਰੂਟ ਦੀ ਪਲੇਟ ਤੇ ਇਧਰਲੇ ਬੰਨੇ ਕਰੂਜ਼। ਸੀਨ ਵੇਖੋ ਕਿੱਡਾ ਘੈਂਟ ਜ਼ਬਰਦਸਤ ਲੱਗਦਾ ਪਿਆ।
ਉਹਨਾਂ ਨੂੰ ਸਫ਼ਰ ਤੇ ਕੁਝ ਨਾ ਯਾਦਗਾਰ ਜੇ ਪਲ ਦਿਖਾਉਣੇ ਆ। ਆਹ ਦੇਖਿਆ ਜੇ, ਛੱਲਾਂ ਵੱਜਦੀਆਂ ਤੇ ਪਾਣੀ ਵੇਖਿਓ ਕਿੰਨਾ ਅੰਦਰ ਨੂੰ ਆਊਗਾ। ਇਹਨਾਂ ਇੱਕੇ ਵਾਰੀ ਆਊਗਾ, ਹੁਣ ਇਹ ਨਹੀਂ ਪਤਾ ਵੀ ਕਦੋਂ ਦੋ ਮਿੰਟ ਲੱਗਦੇ ਆ ਜਾਂ ਹੁਣੇ ਆਉਂਦਾ। ਦੇਖਿਆ ਜੇ, ਬਹੁਤ ਵਧੀਆ ਵਿਊ ਹੈ। ਅੱਗੇ ਦੋ ਤਿੰਨ ਵਾਰੀ ਆਇਆ, ਹੁਣ ਵੀ ਦਿਖਾਉਣੇ ਆ ਤੁਹਾਨੂੰ। ਆਹ ਸਾਰੇ ਉੱਠ ਕੇ ਆ ਗਏ ਆ ਕਿਉਂਕਿ ਪਾਣੀ ਦੀਆਂ ਛੱਲਾਂ ਬਹੁਤ ਜ਼ਿਆਦੀਆਂ। ਆਹ ਦੇਖੋ, ਫੇਰ ਆ ਗਿਆ ਪਾਣੀ। ਆਹ ਦੇਖੋ, ਘੈਂਟ ਵਿਊ ਹੈ ਵੀ। ਛੱਲਾਂ ਮਾਰ ਮਾਰ ਸਾਰੇ ਉਠਾ ਦਿੱਤੇ ਇਧਰੋਂ। ਪਾਣੀ ਤੇਜ਼ ਹੋ ਗਿਆ ਨਾ, ਤਾਂ ਕਰਕੇ ਜ਼ਿਆਦਾ ਛੱਲਾਂ ਵੱਜਦੀਆਂ। ਇੱਧਰ ਦੇਖੋ, ਹੁਣ ਸਮੁੰਦਰ ਦੇ ਪਾਣੀ ਦੀਆਂ ਛੱਲਾਂ ਵੱਜਦੀਆਂ ਤੇ ਸਾਰਿਆਂ ਨੂੰ ਪਿੱਛਾ ਕਰ ਦਿੱਤਾ ਪਾਣੀ। ਆਹ ਹਾਲ ਬਣਦਾ ਪਿਆ ਜੀ। ਇੱਧਰ ਸਾਰੇ ਭੱਜ ਕੇ ਇੱਧਰ ਆ ਗਏ ਜੀ। ਹਵਾ ਬਹੁਤ ਤੇਜ਼ ਹੈ। ਉਹ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਛੱਲਾਂ ਆ। ਗੋਰੇ ਕੁੜੀਆਂ ਸਾਰੇ ਉੱਠ ਉੱਠ ਕੇ ਆ ਗਏ। ਤਾਂ ਉਧਰ ਦੋ ਗੋਰੇ ਬੈਠੇ, ਉਹ ਵੀ ਉੱਠ ਗਏ। ਇੱਥੋਂ ਬੈਠੇ ਬੈਠੇ ਸਾਰੇ ਉਧਰ ਬੈਠੇ। ਉਧਰੋਂ ਹੁਣ ਜਿਵੇਂ ਪਾਣੀ, ਆ ਦੇਖੋ, ਪਾਣੀ ਦੀਆਂ ਛੱਲਾਂ ਤੇਜ਼ ਹੋ ਗਈਆਂ ਨਾ, ਤੇ ਉਹਦੇ ਕਰਕੇ ਸਾਰੇ ਜਿਹੜੇ ਆ ਉਹ ਇੱਧਰ ਉੱਠ ਉੱਠ ਕੇ ਆਈ ਜਾਂਦੇ ਆ। ਪਾਣੀ ਬਹੁਤ।
Elephanta Caves ਦੇਖ ਕੇ ਤੇ ਹੁਣ ਆਪਾਂ ਵਾਪਸ ਆ ਰਹੇ ਹਾਂ। ਵਿਊ ਦੇਖੋ ਕਿੱਡਾ ਘੈਂਟ ਹੈ। ਇਧਰਲੇ ਬੰਨੇ ਆ ਸਾਹਮਣੇ ਨਜ਼ਰ ਆ ਰਿਹਾ Taj Hotal, ਇਧਰ Taj tower ਤੇ ਇਧਰਲੇ ਬੰਨੇ ਇੰਡੀਅਨ ਗੇਟ। ਇੰਜੋਏ ਕਰਨ ਵਾਲਾ ਬਹੁਤ ਕੁਝ ਸੀਗਾ। ਜਦੋਂ ਤੁਸੀਂ ਇੱਧਰ ਨੂੰ ਆਓ ਤੇ ਜਰੂਰ ਇਧਰਲੇ ਬੰਨੇ ਝਾਤੀ ਮਾਰਿਆ ਜੇ, ਬਹੁਤ ਘੈਂਟ ਹੈ ਗੱਲਬਾਤ।
ਆ ਜਿਹੜਾ ਵਿਊ ਵੇਖੋ ਵੀ ਕਿੰਨਾ ਜ਼ਬਰਦਸਤ ਹੈ। ਇੰਡੀਅਨ ਗੇਟ, Taj Hotal ਤੇ ਪਿਛਲੇ ਬੰਨੇ Taj tower ਤੇ ਇਧਰਲੇ ਬੰਨੇ ਚੱਲਦੇ ਜਹਾਜ਼। ਪੂਰਾ ਤਾਮਾ ਜਾਮਾ ਬਹੁਤ ਹੀ। ਇਹ ਆਪਣਾ Mumbai ਇੰਡੀਅਨ ਗੇਟ ਤੋਂ ਐਲੀਫੈਂਟ ਕੇਵ ਦਾ ਰਸਤਾ ਜਿੱਧਰ ਦੀ ਆਪਾਂ ਗਏ ਆ, ਪੂਰਾ ਇੰਜੋਏ ਕੀਤਾ, ਬਹੁਤ ਘੈਂਟ ਸੀ ਸਫ਼ਰ। ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।